ਇੱਕ ਤਾਂ ਆਪਾਂ ਇਹ ਲਾਈ ਆ, ਮੰਨ ਲਓ ਸਾਥੋਂ ਤੁਸੀਂ ਕੋਈ ਸੋਫਾ ਲੈਂਦੇ ਹੋ ਜੀ, ਚਾਲੀ ਹਜ਼ਾਰ ਦਾ ਲੈਂਦੇ ਹੋ, ਤੀਹ ਹਜ਼ਾਰ ਦਾ ਲੈਂਦੇ ਹੋ, ਪੈਂਤੀ ਹਜ਼ਾਰ ਦਾ ਲੈਂਦੇ ਹੋ, ਉਹ ਸਾਡਾ ਤੁਸੀਂ ਸਾਲ ਨੂੰ, ਦੋ ਸਾਲ ਨੂੰ, ਡੇਢ ਸਾਲ ਨੂੰ ਜੇ ਤੁਸੀਂ ਰੰਗ ਚੇਂਜ ਕਰਨਾ ਹੈ, ਸੋਫਾ ਬਦਲਣਾ ਹੈਗਾ, ਤਾਂ ਤੁਹਾਡਾ ਅੱਧ ਮੁੱਲ 'ਚ ਰੱਖ ਲਾਂਗੇ।
ਅੱਛਾ, ਵੀ ਮਤਲਬ ਇਹਦੀ ਵੀ ਸਕੀਮ ਹੋਈ ਆ ਵੀ ਜੇ ਵਾਪਸ ਕਰਨਾ ਹੋਵੇ
ਹਾਂਜੀ, ਡਾਈਨਿੰਗ ਟੇਬਲ ਦਸ ਹਜ਼ਾਰ ਦਾ ਪੁਰਾਣਾ ਕੱਟਿਆ ਜਾਊਗਾ ਜੀ।
ਤੇ ਜੇ ਮੰਨ ਲਓ ਇਹੀ ਮੋੜਨਾ ਹੋਵੇ ਤੈਨੂੰ,
ਇਹੀ ਮੋੜਨਾ, ਅੱਧ ਮੁੱਲ 'ਚ ਇਹ ਮੋੜ ਦਾਂਗੇ ਜੀ।
ਜਾ ਇਹ ਵੈਸੇ ਮੋੜਨ ਵਾਲੀ ਚੀਜ਼ ਹੁੰਦੀ ਨਹੀਂ ਗੀ। ਹੁਣ ਇਹ ਵੀਡੀਓ ਚੱਲਦੀ ਕਰਕੇ ਕਹਿ ਬੈਠਾ, ਮੈਨੂੰ ਦੇਖ ਲੈ ਕੱਟ ਦਿਆਂਗੇ।
ਨਹੀਂ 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 ਕੋਈ ਗੱਲ ਨਹੀਂ ਜੀ, ਤੁਸੀਂ ਦੋ ਸਾਲ ਵਰਤੋ, ਤਿੰਨ ਸਾਲ ਵਰਤੋ, ਤੁਸੀਂ ਮੰਨ ਲਓ ਤੁਸੀਂ ਵਾਪਸ ਕਰਨਾ ਅੱਧ ਮੁੱਲ ਜਦੋਂ ਮਰਜ਼ੀ ਵਾਪਸ ਦੇ ਜਾਓ ਜੀ।
ਇਹ ਕਹਿ ਬੈਠਾ, ਮੈਨੂੰ ਪਤਾ ਹੁਣ ਇਹ ਕਹਿ ਬੈਠਾ ਵੀਡੀਓ ਨਹੀਂ ਕੱਟਣੀ, ਇਹ ਚੱਲਦੀ ਐਂ ਚੱਲਦੀ ਰਹਿਣ ਦੇਣੀ ਆ। ਨਵੇਂ ਸਾਲ ਤੇ ਵੱਡੇ ਆਫਰ ਆ ਸੱਜਣੋ, ਪੰਜਾਬ ਦੇ ਇੱਕ ਬਹੁਤ ਵੱਡੇ ਸ਼ੋਰੂਮ ਤੇ ਮੈਂ ਪਹੁੰਚ ਚੁੱਕਿਆ। ਇੱਥੇ ਤੁਹਾਨੂੰ ਜਿਹੜਾ ਇਹਨਾਂ ਤੋਂ ਸਮਾਨ ਖਰੀਦਿਆ ਹੁੰਦਾ ਨਾ, ਜੇ ਤੁਸੀਂ ਇੱਕ ਸਾਲ ਨੂੰ ਦੋ ਸਾਲ ਨੂੰ ਤੁਹਾਡੇ ਮਨ ਚ ਆਵੇ ਕਿ ਯਾਰ ਅਸੀਂ ਤਾਂ ਬਦਲਣਾ, ਤਾਂ ਤੁਹਾਨੂੰ ਉਹ ਵੀ ਸਮਾਨ ਅੱਧ ਮੁੱਲ ਦੇ ਵਿੱਚ ਇਹ ਤੁਹਾਡਾ ਬਿੱਲ ਦੇਖ ਕੇ ਕੱਟ ਲੈਂਦੇ ਆ। ਬਾਕੀ ਜੇ ਤੁਹਾਡੇ ਘਰੇ ਕੋਈ ਪੁਰਾਣੀ ਚੀਜ਼ ਪਈ ਆ ਤਾਂ ਉਹਨੂੰ ਵੀ ਤੁਹਾਡੇ ਤੋਂ ਖਰੀਦ ਕੇ ਤੁਹਾਨੂੰ ਨਵੀਂ ਚੀਜ਼ ਦੇ ਵਿੱਚੋਂ ਪੈਸੇ ਕੱਟ ਦਿੰਦੇ ਆ। ਨਵੇਂ ਸਾਲ ਤੇ ਕਾਫੀ ਵੱਡੇ ਆਫਰ ਹੈ। ਪੰਜਾਬ ਦਾ ਇੱਕ ਵੱਡਾ ਸ਼ੋਰੂਮ ਆ, ਬਲਰਾਜ ਕੁਮਾਰ ਹੋਣੀ ਆਪਣੇ ਨਾਲ ਹੋਣਗੇ। ਪਰ ਇਹ ਸ਼ੋਰੂਮ ਕਿੱਥੇ ਆ, ਇਹ ਬਲਰਾਜ ਹੋਣਾ ਤੋਂ ਪੁੱਛਦੇ ਆ ਬਾਈ ਹੋਣਾ ਤੋਂ। ਆਪਾਂ ਕਰਦੇ ਬਾਈ ਹੁਣਾਂ ਦਾ ਸਵਾਗਤ, ਨਾਲ ਦੀ ਨਾਲ ਆਪਾਂ ਰੇਟਾਂ ਬਾਰੇ ਤੁਹਾਨੂੰ ਸਾਰੀ ਗੱਲਬਾਤ ਆ ਜਿਹੜੀ ਕਨਫਰਮ ਕਰਾਂਗੇ। ਬਲਰਾਜ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਬਲਰਾਜ ਬਾਈ, ਪਹਿਲਾਂ ਮੈਨੂੰ ਇਹ ਦੱਸ ਵੀ ਆਪਣਾ ਸ਼ੋਰੂਮ ਕਿੱਥੇ ਆ?
ਇਹ bus stand Raikot bus stand ਦੀ back side, Talwandi gate road ਜੀ।
ਠੀਕ ਆ, ਬਾਕੀ ਵੈਸੇ ਤਾਂ ਫੋਨ ਨੰਬਰ ਤੇ ਅਗਲਾ ਪੁੱਛ ਹੀ ਲੈਂਦਾ, ਪੁੱਛ ਹੀ ਲੈਂਦਾ ਹਨਾ ਬਾਈ।
ਹਾਂਜੀ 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 ਹਾਂਜੀ।
ਬਲਰਾਜ ਬਾਈ, ਕੀ ਦੇ ਰਹੇ ਆ ਆਪਾਂ ਨਵੇਂ ਸਾਲ ਤੇ ਦੋ ਹਜ਼ਾਰ ਚੌਵੀ ਆਉਣ ਵਾਲਾ, ਤਾਂ ਵੱਡਾ ਸ਼ੋਰੂਮ ਆ, ਵੱਡੇ ਆਫਰ ਦੇਣ ਵਾਸਤੇ ਤੁਸੀਂ ਜਾਣੇ ਜਾਂਦੇ, ਤਾਂ ਆਪਾਂ ਸਭ ਤੋਂ ਵੱਡਾ ਆਫਰ ਕੀ ਆ
ਆਪਾਂ ਐਫ ਇਹ ਚੱਲਦਾ ਜੀ ਆਪਣਾ, ਜਿਵੇਂ ਵਾਸ਼ਿੰਗ ਮਸ਼ੀਨ ਲੈਣੀ ਹੈ, ਕੋਈ ਫਰਿੱਜ ਲੈਣਾ ਹੈ, ਕੋਈ ਇਨਵਰਟਰ ਲੈਣਾ ਹੈ, ਕੋਈ ਬੈਟਰਾ ਲੈਣਾ ਹੈ, ਕੋਈ ਕੂਲਰ ਲੈਣਾ ਹੈ, ਕੋਈ ਫਰਿੱਜ ਲੈਣਾ ਹੈ, ਕੋਈ ਵੀ ਚੀਜ਼ ਲੈਣੀ ਹੈ, ਉਹ 'ਚੋਂ ਪੰਜ ਹਜ਼ਾਰ ਰੁਪਏ ਦੀ ਪੁਰਾਣੀ ਚੀਜ਼ ਕੱਟ ਦਾਂਗੇ।
ਜੀ?
ਜਿਹੜੀ ਮਰਜ਼ੀ ਚੀਜ਼ ਕਟਾ ਲਓ, ਪੇਟੀ ਕਟਾ ਲਓ, ਟਰੰਕ ਕਟਾ ਲਓ, ਕੂਲਰ ਕਟਾ ਲਓ, ਫਰਿੱਜ ਕਟਾ ਲਓ, ਵਾਸ਼ਿੰਗ ਮਸ਼ੀਨ ਕਟਾ ਲਓ, ਪੰਜ ਹਜ਼ਾਰ ਰੁਪਏ ਦੀ ਪੁਰਾਣੀ ਚੀਜ਼ ਕੱਟ ਕੇ ਨਵੀਂ ਚੀਜ਼ ਦੇ ਦਾਂਗੇ।
ਨੇ ਪੰਜ ਹਜ਼ਾਰ ਦਾ ਵੀ ਲੋਚਾ ਬਲਰਾਜ ਬਾਈ, ਪੰਜ ਹਜ਼ਾਰ ਰੁਪਏ ਦਾ ਇਹ ਲੋਚਾ ਹੈ ਕਿ ਲੋਕ ਕਹਿ ਦਿੰਦੇ ਆ ਕਿ ਪਹਿਲਾਂ ਪੰਜ ਵੱਧ ਕਹਿ ਦਿੰਦੇ ਆ, ਉਦੋਂ ਬਾਅਦ ਪੰਜ ਇਹ ਵਿੱਚੋਂ ਘੱਟ ਦਿੰਦੇ ਆ।
ਉਹਦਾ ਵੀਰ ਜੀ ਜਿੱਥੋਂ ਮਰਜ਼ੀ, ਸਾਰਾ ਬਾਜ਼ਾਰ ਵੱਸਦਾ, ਕਿਹੜਾ ਕੋਈ ਆਪਣੀ ਇਕੱਲੇ ਹੀ ਦੁਕਾਨ ਹੈਗੀ, ਜਿੱਥੋਂ ਮਰਜ਼ੀ ਗਾਹਕ ਟਰਾਈ ਕਰ ਸਕਦਾ ਹੈਗਾ।
ਹਾਂ
ਪਹਿਲਾਂ ਟਰਾਈ ਕਰਕੇ ਆਵੇ, ਤਸੱਲੀ ਕਰਕੇ ਆਵੇ, ਫਿਰ ਸਾਡੇ ਕੋਲੇ ਆਵੇ। ਸਾਡੇ ਬਾਜ਼ਾਰ ਨਾਲੋਂ ਰੇਟ ਘੱਟ ਨੇਗੇ, ਚੀਜ਼ ਵਧੀਆ ਹੈਗੀ, ਕੰਪਨੀ ਦੀ ਚੀਜ਼ ਹੈ, ਗਰੰਟੀ ਵਾਰੰਟੀ ਹੈ, ਤੇ ਪੰਜ ਹਜ਼ਾਰ ਦੀ ਪੁਰਾਣੀ ਕੱਟ ਦਾਂਗੇ।
ਠੀਕ ਹੈ ਵੀ ਇਹ ਬਾਈ ਬਲਰਾਜ ਹੋਣਾ ਦਾ ਇਹ ਕਹਿਣਾ ਹੈ ਵੀ ਭਾਈ ਪਹਿਲਾਂ ਬਲਰਾ ਪਤਾ ਕਰੋ ਵੀ ਆਹ ਜਿਹੜੀ ਮਸ਼ੀਨ ਬਲਰਾਜ ਦਿੰਦਾ ਪੰਜ ਹਜ਼ਾਰ ਕੱਟ ਕੇ, ਇਹ ਵਾਕਿਆ ਹੀ ਪੰਦਰਾਂ ਦੀ ਮਿਲਦੀ ਹੈ, ਇਹ ਦਸ ਦੀ ਦੇ ਰਿਹਾ, ਤਾਂ ਸਾਡਾ ਪੰਜ ਹਜ਼ਾਰ ਦਾ ਫਾਇਦਾ ਕਿ ਨਹੀਂ ਹੋ ਰਿਹਾ।
ਹਾਂਜੀ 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 ਪੰਜ ਹਜ਼ਾਰ ਦਾ ਫਾਇਦਾ ਹੁੰਦਾ ਹੈਗਾ, ਨਹੀਂ ਹੋ ਰਿਹਾ।
ਮਤਲਬ ਜੇ ਕਈ ਵਾਰੀ ਬੰਦਾ ਉਹ ਉਹ ਡਾਊਟ ਕਲੀਅਰ ਕਰ ਰਿਹਾ, ਜਿਹੜਾ ਡਾਊਟ ਕਈ ਵਾਰੀ ਬੰਦਾ ਅਗਲਾ ਦਾ ਯਾਰ ਇਹ ਪਹਿਲਾਂ ਉੱਤੇ ਧਰ ਲੈਂਦੇ ਆ, ਮੁੜ ਕੇ ਘੱਟ ਦਿੰਦੇ ਆ ਪੁਰਾਣੇ ਸਮਾਨ ਨੂੰ, ਹਨਾ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੈਗਾ ਜੀ।
ਇਹ ਫਰਿੱਜ 'ਚ ਵੀ ਸੇਮ ਆ।
ਹਾਂਜੀ, ਫਰਿੱਜ ਜੀ ਫਿਰ ਸੇਮ ਹੈ ਜੀ।
ਇੱਕ ਤਰ੍ਹਾਂ ਦੀ ਫਰਿੱਜ ਤੇ ਆ ਕਿ ਸਾਰੇ ਤਰ੍ਹਾਂ ਦੀਆਂ ਫਰਿੱਜਾਂ ਦਾ?
ਸਾਰੇ ਤਰ੍ਹਾਂ ਦੀ ਫਰਿੱਜ ਹੈ, ਜਿਹੜੀ ਮਰਜ਼ੀ ਲੈ ਲਓ, ਐਲ ਜੀ ਦੀ ਲੈ ਲਓ, ਸੈਮਸੰਗ ਦੀ ਲੈ ਲਓ, ਵੋਲਟਸ ਦੀ ਲੈ ਲਓ, ਗੋਦਰੇਜ ਦੀ ਲੈ ਲਓ, ਸਾਰੇ ਆਪਣੇ ਕੋਲ ਟੌਪ ਦੇ ਬ੍ਰਾਂਡ ਨੇ ਜੀ।
ਇਹਨਾਂ ਤੇ ਵੀ ਆ ਓਵਨ ਤੇ, ਇਹ ਵੀ ਉਹ ਉਹਨਾਂ ਦੇ ਘਰੇ ਜਿਹੜਾ ਮਰਜ਼ੀ ਹੋਵੇ।
ਹਾਂਜੀ, ਇਹਨਾਂ ਤੇ ਵੀ ਪੰਜ ਹਜ਼ਾਰ ਦੀ ਸਕੀਮ ਹੈ ਜੀ, ਓਵਨ ਤੇ ਜੀ। ਉਹਨਾਂ ਦੇ ਕਿਹੜਾ ਮਰਜ਼ੀ ਹੋਵੇ, ਆਪਣੇ ਕੋਲ I F B ਦਾ ਮਿਲ ਜੂ, ਸੈਮਸੰਗ ਦਾ ਮਿਲ ਜੂ, ਟਾਟਾ ਦਾ, ਵੋਲਟਸ ਦਾ ਮਿਲ ਜੂਗਾ, ਵਰਲਪੂਲ ਦਾ ਮਿਲ ਜੂਗਾ, ਜਿਹੜੇ ਮਰਜ਼ੀ ਬ੍ਰਾਂਡ ਦਾ ਲੈ ਲਓ ਜੀ। ਉਹ 'ਚ ਪੰਜ ਹਜ਼ਾਰ ਦਾ ਤੁਹਾਡਾ ਪੁਰਾਣਾ ਓਵਨ ਕੱਟ ਦਾਂਗੇ।
ਹਾਂ, ਪਹਿਲਾਂ ਬਾਜ਼ਾਰ ਦੇ ਵਿੱਚੋਂ ਰੇਟ ਪਤਾ ਕਰ ਲਿਓ, ਫੇਰ ਆਪਦਾ ਪੁਰਾਣਾ ਚੱਕ ਲਿਆਇਓ, ਫੇਰ ਜਦੋਂ ਤੁਸੀਂ ਬਾਈ ਤੋਂ ਕਟਾਉਂਗੇ ਤਾਂ ਫੇਰ ਤੁਹਾਨੂੰ ਪਤਾ ਲੱਗੂ ਵੀ ਹਾਂ ਪੰਜ ਹਜ਼ਾਰ।
ਹਾਂਜੀ ਹਾਂਜੀ। ਤੁਹਾਨੂੰ ਚੱਕ ਕੇ ਲੈ ਕੇ ਆਉਣ ਦੀ ਵੀ ਲੋੜ ਨਹੀਂ ਕੋਈ ਚੀਜ਼, ਤੁਸੀਂ ਉਹਦੀ ਫੋਟੋ ਖਿੱਚ ਲਿਆਓ, ਸਾਨੂੰ ਫੋਟੋ ਦਿਖਾ ਦਿਓ, ਇੱਥੋਂ ਨਵਾਂ ਸਮਾਨ ਭੇਜ ਦਾਂਗੇ, ਪੁਰਾਣਾ ਚੱਕ ਲਿਆਵਾਂਗੇ।
ਹਾਂ, ਪੁਰਾਣਾ ਆਪ ਹੀ ਚੱਕ ਲਿਆਵਾਂਗੇ।
ਹਾਂ, ਅਸੀਂ ਆਪ ਹੀ ਚੱਕ ਲਿਆਵਾਂਗੇ, ਆਪ ਹੀ ਰੱਖਿਆਵਾਂਗੇ ਜੀ।
ਇਹ ਵੀ ਲੈ ਵੀ ਇਹ ਵੀ ਇਸ ਪੱਖ ਤੋਂ। ਤੇ ਇੱਕ ਗੱਲ ਹੋਰ ਹੈ, ਇਹ ਪੰਜ ਹਜ਼ਾਰ ਦੀ ਕਟੌਤੀ ਕਿੰਨੇ ਤੱਕ ਦੀ ਮਸ਼ੀਨ ਦੀ ਰੇਟ ਤੇ ਆ ਵੀ ਜਿਹੜੀ ਜਿਹੜੀ ਮਰਜ਼ੀ ਮਸ਼ੀਨ ਕੱਲ ਨੂੰ ਇੱਥੇ ਆ ਕੇ?
ਜਿਹੜੀ ਮਰਜ਼ੀ ਮਸ਼ੀਨ ਹੋਵੇ ਜੀ, ਜਿਹੜੀ ਮਰਜ਼ੀ ਹੋਵੇ ਜੀ, ਚਾਹੇ ਅਗਲਾ ਸਸਤੀ ਲੈ ਲੇ, ਚਾਹੇ ਮਹਿੰਗੀ ਲੈ ਲੇ, ਮਸ਼ੀਨ ਮਸ਼ੀਨ ਹੋਣੀ ਚਾਹੀਦੀ ਹੈ।
ਹਾਂ
ਮਸ਼ੀਨ ਪੰਜ ਹਜ਼ਾਰ ਦੀ ਮਸ਼ੀਨ 'ਚ ਕੱਟ ਦਾਂਗੇ ਜੀ।
ਹਾਂ ਵੀ ਕੱਲ ਨੂੰ ਇਹ ਨਾ ਨਾ ਹੋਵੇ ਵੀ ਬੰਦਾ ਕਹੇ ਯਾਰ ਆਹ ਮਸ਼ੀਨ ਤੇ ਤਾਂ ਸਾਡਾ ਇਹ ਆਫਰ ਹੈ ਨਹੀਂ ਫਲਾਣਾ, ਵੀ ਬੰਦੇ ਦੇ ਉਹ ਬੰਦੇ ਦੇ ਬਜਟ ਤੋਂ ਬਾਹਰ ਨਿਕਲਦੀ ਹੋਵੇ ਪ੍ਰੀਤ ਕਿ ਨਹੀਂ?
ਨਹੀਂ ਨਹੀਂ, ਸਾਰੀ ਮਸ਼ੀਨ ਤੇ ਜਿਹੜੀ ਮਰਜ਼ੀ ਲੈ ਲਓ ਜੀ, ਚਾਹੇ ਤੁਸੀਂ ਚੌਦਾਂ ਵਾਲੀ ਲੈ ਲਓ, ਚਾਹੇ ਤੁਸੀਂ ਚਾਲੀ ਵਾਲੀ ਲੈ ਲਓ। ਹਾਂਜੀ ਹਾਂਜੀ ਹਾਂਜੀ
ਤੇ ਹਾਂ ਵੀ ਇਹ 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 ਗੱਲ ਕਲੀਅਰ ਕਰ ਦਿਓ ਵੀ ਜਿਹੜੀ ਸਭ ਤੋਂ ਘੱਟ ਤੋਂ ਘੱਟ ਬਜਟ ਵਾਲੀ ਆ ਉਹਦੇ ਵਿੱਚ ਵੀ ਆ।
ਹਾਂਜੀ ਹਾਂਜੀ। ਜਿਹੜੀ ਚੌਦਾਂ ਹਜ਼ਾਰ ਵਾਲੀ ਲਓਗੇ, ਉਹ 'ਚੋਂ ਵੀ ਪੰਜ ਹਜ਼ਾਰ ਦੀ ਕੱਟੀ ਜਾਊ ਜੀ।
ਤੇ ਇਹ ਇੱਕ ਬਲਰਾਜ ਮੈਨੂੰ ਇਹ ਦੱਸ ਵੀ ਇਹ ਸਕੀਮ ਕਦੋਂ ਤੱਕ, ਜਨਵਰੀ ਤੱਕ ਰਹੂਗੀ, ਇਕੱਤੀ ਜਨਵਰੀ ਤੱਕ ਰਹੂਗੀ ਕਿ ਜਨਵਰੀ ਚੜ੍ਹਦੇ ਤੱਕ ਖਤਮ ਹੋ ਜਾਊਗੀ?
ਇਕੱਤੀ ਇਕੱਤੀ ਜਨਵਰੀ ਤੱਕ ਤਾਂ ਹੈ ਹੀ ਗਈ ਜੀ, ਇਕੱਤੀ ਜਨਵਰੀ ਤੱਕ ਤਾਂ ਸਕੀਮ ਹੀ ਚੱਲੂਗੀ ਜੀ।
ਹਾਂ, ਇਹ ਆਪਣੀ ਸੇਲ ਪ੍ਰਮੋਸ਼ਨ ਵਾਸਤੇ ਬਾਈ ਹੁਣਾਂ ਨੇ ਇਹ ਆ ਕਿ ਸਾਡੀ ਸੇਲ ਵਧੇ, ਸਾਡੇ ਨਾਲ ਗਾਹਕ ਜੁੜੇ, ਪਰਿਵਾਰ ਜੁੜਨ, ਹਨਾ।
ਸਾਡੇ ਨਾਲ ਗਾਹਕ ਜੁੜੇ ਜੀ।
ਤੇ ਐਲ ਸੀ ਡੀਆਂ ਤੇ ਵੀ ਸੇਮ ਆ ਬਾਈ,
ਹਾਂਜੀ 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 ਪੰਜ ਹਜ਼ਾਰ ਦੀ ਚਾਹੇ ਤੁਸੀਂ ਪੁਰਾਣੀ ਐਲ ਈ ਡੀ ਦੇ ਦਿਓ, ਚਾਹੇ ਪੁਰਾਣਾ ਟੀ ਵੀ ਦੇ ਦਿਓ।
ਜਾਂ ਪੁਰਾਣਾ ਦੇ ਦਿਓ ਤੇ ਐਲ ਸੀ ਡੀ ਉਹਦੇ ਵਿੱਚੋਂ
ਐਲ ਸੀ ਡੀ ਜਿਵੇਂ ਬੱਤੀ ਇੰਚੀ ਆਪਣੇ ਕੋਲ ਸਮਾਰਟ ਦੋ ਸਾਲ ਦੀ ਗਾਰੰਟੀ ਵਾਲੀ ਹੈ ਜੀ, ਪੰਦਰਾਂ ਹਜ਼ਾਰ ਰੁਪਇਆ ਰੇਟ ਹੈ, ਪੰਜ ਹਜ਼ਾਰ ਦੀ ਪੁਰਾਣੀ ਕੱਟੀ, ਉਹ ਦਸ ਹਜ਼ਾਰ ਦੀ ਪਊਗੀ।
ਪਹਿਲਾਂ ਉਹ ਤੁਹਾਡੇ ਤੋਂ ਮਾਡਲ ਪੁੱਛਣ ਕਿ ਉਹ ਕਿਹੜਾ ਦੇ ਰਹੇ ਆ, ਤੁਸੀਂ ਕਿੰਨੇ ਦਾ ਦੇ ਰਹੇ ਆ।
ਹਾਂਜੀ, ਕਿੰਨੇ ਦੇ ਰਹੇ ਆ ਜੀ?
ਉਸ ਤੋਂ ਬਾਅਦ ਉਹ ਬਾਜ਼ਾਰ ਚੋਂ ਰੇਟ ਪਤਾ ਕਰਨ, ਫਿਰ ਆਪਦਾ ਪੁਰਾਣੇ ਸਮਾਨ ਨਾਲ ਕੱਟ ਕੇ ਹਾਂ ਫਾਇਦਾ ਹੁੰਦਾ ਕਿ ਨਹੀਂ ਹੁੰਦਾ ਇਹ ਕਰ ਲੈਣ।
ਹਾਂਜੀ ਹਾਂਜੀ ਹਾਂਜੀ। ਨਹੀਂ ਹੁੰਦਾ। ਹਾਂਜੀ ਹਾਂਜੀ ਹਾਂਜੀ, ਐਂ ਹੈ ਜੀ, ਐਂ ਹੈ ਜੀ।
ਐਵੇਂ ਆ ਨਾ ਗੱਲਬਾਤ। ਲੈ ਆ ਬਾਈ ਸੋਫਿਆਂ ਤੇ ਦੱਸੋ ਕੀ ਆਫਰ ਹੈ?
ਸੋਫਿਆਂ ਦੇ ਆਪਾਂ ਜਿਹੜੀ ਆਫਰ ਲਾਈ ਹੈ ਜੀ, ਇੱਕ ਤਾਂ ਆਪਾਂ ਇਹ ਲਾਈ ਹੈ, ਮੰਨ ਲਓ ਸਾਥੋਂ ਤੁਸੀਂ ਕੋਈ ਸੋਫਾ ਲੈਂਦੇ ਹੋ ਜੀ, ਚਾਲੀ ਹਜ਼ਾਰ ਦਾ ਲੈਂਦੇ ਹੋ, ਤੀਹ ਹਜ਼ਾਰ ਦਾ ਲੈਂਦੇ ਹੋ, ਪੈਂਤੀ ਹਜ਼ਾਰ ਦਾ ਲੈਂਦੇ ਹੋ, ਉਹ ਸਾਡਾ ਤੁਸੀਂ ਸਾਲ ਨੂੰ, ਦੋ ਸਾਲ ਨੂੰ, ਡੇਢ ਸਾਲ ਨੂੰ ਜੇ ਤੁਸੀਂ ਰੰਗ ਚੇਂਜ ਕਰਨਾ ਹੈ, ਸੋਫਾ ਬਦਲਣਾ ਹੈਗਾ, ਤਾਂ ਤੁਹਾਡਾ ਅੱਧ ਮੁੱਲ 'ਚ ਰੱਖ ਲਾਂਗੇ।
ਹੂੰ ਹੂੰ ਅੱਛਾ, ਵੀ ਮਤਲਬ ਜੇ ਕੋਈ ਮਾੜਾ ਮੋਟਾ ਕੱਟ ਫਟ ਗਿਆ ਦੋ ਸਾਲ 'ਚ ਤਾਂ ਮਾੜਾ ਮੋਟਾ ਕੱਟੂ ਫਟੂਗਾ ਵੀ, ਤੇ ਉਹਦਾ ਤਾਂ ਨਹੀਂ ਕੋਈ ਹੋਊਗਾ?
ਹਾਂਜੀ, ਉਹ ਕੋਈ ਦਿੱਕਤ ਨਹੀਂ। ਹਾਂ ਹਾਂ, ਹਾਂਜੀ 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 ਹਾਂਜੀ। ਨਹੀਂ, ਉਹਦਾ ਕੋਈ ਨਹੀਂ, ਬਸ ਅੱਧ ਮੁੱਲ 'ਚ ਰੱਖ ਲੈ। ਮੰਨ ਲਓ ਤੁਸੀਂ ਸਾਥੋਂ ਚਾਲੀ ਹਜ਼ਾਰ ਦਾ ਸੋਫਾ ਲੈ ਕੇ ਆਓ ਜੀ, ਤੁਹਾਡਾ ਮੰਨਿਆ ਵੀ ਰੰਗ ਅਸੀਂ ਸਾਲ ਬਾਅਦ ਰੰਗ ਚੇਂਜ ਕਰਤਾ ਘਰ ਦਾ, ਅਸੀਂ ਸੋਫੇ ਦਾ ਰੰਗ ਵੀ ਚੇਂਜ ਕਰਨਾ ਹੈ, ਤਾਂ ਤੁਹਾਡਾ ਵੀਹ ਹਜ਼ਾਰ ਦਾ ਕੱਟ ਦਾਂਗੇ। ਜਿਹੜਾ ਬਾਜ਼ਾਰ ਵਾਲਾ ਸੋਫਾ ਹੈਗਾ ਉਹ ਤਾਂ ਪੰਜ ਹਜ਼ਾਰ ਦਾ ਕੱਟਣਾ ਕੱਟਣਾ ਹੀ ਹੈ, ਜਿਹੜਾ ਸਾਡੇ ਵਾਲਾ ਸੋਫਾ ਉਹ ਸਾਤੋਂ ਦੁਬਾਰੇ ਬਦਲ ਕੇ ਲੈ ਕੇ ਆਉਣਾ ਆਊਗਾ, ਉਹ ਅੱਧ ਮੁੱਲ ਕੱਟ ਦਾਂਗੇ।
ਆ ਤਾਂ ਲੋਟ ਆ ਯਾਰ ਗੱਲ ਵੀ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿਹੜੇ ਤੁਸੀਂ ਪੈਸੇ ਉਸ furniture ਤੇ ਖਰਚੇ ਉਹ ਸਾਰੇ ਤੁਹਾਡੇ ਮਿੱਟੀ ਨਹੀਂ, ਉਹ ਸਿੱਟਣਾ ਨਹੀਂਗਾ ਤੁਸੀਂ। ਜਿਹੜਾ ਇਸ ਦੁਕਾਨ ਤੋਂ ਖਰੀਦਿਆ ਹੋਇਆ ਉਹ ਅੱਧ ਮੁੱਲ ਦਾ ਤਾਂ ਹੈਗਾ ਹੀ ਆ।
ਹਾਂਜੀ ਹਾਂਜੀ। ਅੱਧ ਮੁੱਲ ਤਾਂ ਫਿਰ ਵੀ ਹੈਗੇ, ਚਾਹੇ ਤੁਸੀਂ ਦੋ ਸਾਲ ਤਿੰਨ ਸਾਲ ਵਰਤ ਕੇ ਉਸ ਤੋਂ ਬਾਅਦ ਵੀ ਬਦਲ ਲਓ।
ਦੋ ਸਾਲ ਦੇ ਬਾਈ ਨੇ ਤਿੰਨ ਕਰਤੇ, ਪਹਿਲਾਂ ਮੈਨੂੰ ਦੋ ਕਿਹਾ ਸੀਗਾ, ਪਹਿਲਾਂ ਸਾਲ ਕਿਹਾ ਸੀਗਾ, ਹੁਣ ਕਹਿੰਦਾ ਵੀ ਤਿੰਨ, ਜਿਹੜਾ ਅੱਜ ਖਰੀਦੂਗਾ ਦੋ, ਉਹ ਆਪਣੀ ਵੀਡੀਓ ਤੋਂ ਉਹ ਤਿੰਨ ਸਾਲ ਲਈ ਵੈਲਡਰ ਵੈਲਿਡ ਹੋਊ, ਠੀਕ ਹੈ ਕਿ ਨਹੀਂ?
ਨਹੀਂ ਕੋਈ ਨਾ, ਤਿੰਨ ਸਾਲ ਤੱਕ ਦੀ ਵੀ ਹੈ, ਤਿੰਨ ਸਾਲ ਦਾ ਵੈਲਿਡ ਆ ਜੀ, ਉਹ ਵੈਲਿਡ ਆ ਉਹ ਤਿੰਨ ਸਾਲ ਲਈ।
ਲੈ ਭਾਈ ਤਿੰਨ ਸਾਲ ਕਰਾਤੇ ਤੁਹਾਡੇ ਲਈ, ਠੀਕ ਆ ਮਨਜਿੰਦਰ, ਸਹੀ ਆ, ਤੂੰ ਗਵਾਹ ਇਸ ਗੱਲ ਦਾ, ਠੀਕ ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਜੇ ਮੰਨ ਕੇ ਚੱਲੋ ਵੀ ਸੋਫਾ ਬੰਦੇ ਦੇ ਕਿਸੇ ਹੋਰ ਦਾ ਖਰੀਦਿਆ ਵਾ,
ਉਹ ਸੋਫਾ ਆਪਾਂ ਪੰਜ ਹਜ਼ਾਰ ਦਾ ਕੱਟ ਦਾਂਗੇ ਜੀ।
ਉਹ ਪੰਜ ਦਾ ਕੱਟ ਦੇ।
ਪੰਜ ਦਾ ਕੱਟ ਦਾਂਗੇ। ਕੋਈ ਪੁਰਾਣਾ ਸੋਫਾ ਪਿਆ ਕਿਸੇ ਕੋਲੇ, ਦੋ ਸਾਲ ਪੁਰਾਣਾ, ਦਸ ਸਾਲ ਪੁਰਾਣਾ, ਪੰਦਰਾਂ ਸਾਲ ਪੁਰਾਣਾ, ਵੀਹ ਸਾਲ ਪੁਰਾਣਾ, ਜਿਹੋ ਜਿਹਾ ਮਰਜ਼ੀ ਹੈਗਾ, ਉਹ ਪੰਜ ਹਜ਼ਾਰ ਦਾ ਕੱਟ ਦਾਂਗੇ ਜੀ।
ਮਤਲਬ ਬਲਰਾਜ ਦੀ ਨਿਗਾਹ ਦੇ ਵਿੱਚ ਕਿਸੇ ਹੋਰ ਦੁਕਾਨ ਦਾ ਸੋਫੇ ਦੀ ਕੀਮਤ ਆ ਜਿਹੜੀ ਉਹ ਪੰਜ ਹਜ਼ਾਰ ਆ ਤੇ ਆਪਦੇ ਵਾਲੇ ਦੀ ਵੀਹ ਆ।
ਆਪਦੇ ਵਾਲੇ ਦੀ ਵੀਹ ਹੈ ਜੀ। ਜੇ ਤੁਸੀਂ ਇਹ ਨਹੀਂ ਹੈਗਾ ਇਕੱਲੇ ਵੀਹ ਹੈ ਜੀ, ਮੰਨ ਲਓ ਤੁਸੀਂ ਸਾਤੋਂ ਸੱਤਰ ਹਜ਼ਾਰ ਦਾ, ਅੱਸੀ ਹਜ਼ਾਰ ਦਾ ਸੋਫਾ ਖਰੀਦੋਗੇ, ਉਹ ਤੁਸੀਂ ਦੋ ਸਾਲ ਤਿੰਨ ਸਾਲ ਵਰਤਣ ਤੋਂ ਬਾਅਦ ਵੀ ਸਾਨੂੰ ਚਾਲੀ ਹਜ਼ਾਰ ਚ ਵਾਪਸ ਦੇ ਸਕਦੇ ਹੋਗੇ।
ਮਤਲਬ ਆਪਦੇ ਬ੍ਰਾਂਡ ਦੀ ਕੀਮਤ ਜ਼ਿਆਦਾ ਰੱਖਦੇ। ਠੀਕ ਹੈ ਜੀ। ਬਲਰਾਜ, ਕਈ ਬੰਦਿਆਂ ਨੇ ਪਰਿਵਾਰ ਲਈ ਸਾਰਾ ਪੈਕੇਜ ਲੈਣਾ ਹੁੰਦਾ ਵੀ ਪੂਰਾ ਪੂਰਾ ਫੈਮਿਲੀ ਪੈਕੇਜ ਹੀ ਹੁੰਦਾ ਆਪਣਾ ਸਮਾਨ ਦਾ ਵੀ ਮੈਂ ਆਹ ਵੀ ਲੈਣਾ, ਮੈਂ ਬੈੱਡ ਵੀ ਲੈਣੀ, ਅਲਮਾਰੀ ਵੀ ਲੈਣੀ ਆ, ਮੈਂ ਸੋਫਾ ਵੀ ਲੈਣਾ, ਮੈਂ ਮਤਲਬ ਕਈ ਹੁੰਦਾ ਪੈਕੇਜ।
ਹਾਂਜੀ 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 ਹਾਂਜੀ
ਪੈਕੇਜ ਹੈ ਕੋਈ ਇਸ ਤਰ੍ਹਾਂ ਦਾ ਆਪਣੇ ਕੋਲੇ ਵੀ ਜਿਹਦੇ ਨਾਲ?
ਹਾਂਜੀ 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 ਆਪਣਾ ਛਿਆਲੀ ਹਜ਼ਾਰ ਰੁਪਏ ਦਾ ਪੈਕੇਜ ਹੈ ਜੀ, ਉਹਦੇ ਵਿੱਚ ਪੰਜ ਆਈਟਮਾਂ ਨੇ ਜੀ।
ਜੀ, ਪੰਜ ਆਈਟਮਾਂ ਕੀ ਕੀ ਆ?
ਹਾਂਜੀ, ਜਿਵੇਂ ਇਸ ਤਰ੍ਹਾਂ ਦੇ ਬੈੱਡ ਆ ਜਾਣਗੇ ਜੀ।
ਆਹ ਬੈੱਡ ਜਿਹੜੇ ਮੇਰੇ ਕੋਲੇ ਪਏ ਆ ਜੀ।
ਹਾਂਜੀ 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 ਇਸ ਤਰ੍ਹਾਂ ਦੇ ਗੱਦੇ ਆ ਜਾਣਗੇ ਜੀ, ਤੇ ਇਸ ਤਰ੍ਹਾਂ ਦੀ ਅਲਮਾਰੀ ਆ ਜੂ ਜੀ।
ਲਓ ਜੀ, ਹਾਂਜੀ, ਇਹ ਤਿੰਨ ਹੋ ਗਈਆਂ ਆਈਟਮਾਂ ਜੀ।
ਹਾਂਜੀ ਹਾਂਜੀ ਉਹ ਸੋਫਾ ਆ ਜੂ ਇਸ ਤਰ੍ਹਾਂ ਦਾ ਸੈਵਨ ਸੀਟਰ ਸੋਫਾ, ਨਾਲ ਟੇਬਲ ਜੀ,
ਆਹ ਸੋਫਾ ਆ ਗਿਆ ਤੇ ਨਾਲ ਟੇਬਲ ਆ ਗਿਆ।
ਨਾਲ ਟੇਬਲ ਆ ਗਿਆ ਜੀ। ਆਹ ਪ੍ਰੈਸ ਟੇਬਲ ਆਪਾਂ ਹਰੇਕ ਨੂੰ ਗਿਫਟ ਉਹਦੇ ਵੱਲੋਂ ਫ੍ਰੀ ਦਿੰਨੇ ਆ ਜੀ,
ਆਹ ਪ੍ਰੀਤ ਪ੍ਰੈਸ ਟੇਬਲ ਆ ਜਿਹੜਾ, ਉਹ ਜਿਹੜਾ ਇੰਨਾ ਸਮਾਨ ਲਊਗਾ ਉਹਨੂੰ ਫ੍ਰੀ ਹੋ ਗਿਆ।
ਉਹਨੂੰ ਫ੍ਰੀ ਹੈ ਜੀ। ਹਾਂਜੀ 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 ਹਾਂਜੀ
ਤੇ ਇੱਕ ਫਿਰ ਬਾਈ ਬਣ ਕੇ ਹੁਣ ਸਾਡੇ ਦਰਸ਼ਕਾਂ ਨੂੰ ਗਿਫਟ ਦੇ ਦੇ, ਕੋਈ ਪਹੁੰਚ ਕਰ ਦੇ
ਉਹ ਡਿਲੀਵਰੀ ਚਾਰਜ ਪੂਰੇ ਪੰਜਾਬ ਦੀ ਪਹੁੰਚ ਆ, ਜਿੱਥੇ ਮਰਜ਼ੀ ਮੰਗਾ ਲਓ ਜੀ ਵਾਲਾ, ਚਾਹੇ ਵਾਲਾ ਪਠਾਨਕੋਟ ਮੰਗਾ ਲੇ, ਚਾਹੇ ਵਾਲਾ ਲੁਧਿਆਣੇ ਮੰਗਾ ਲੇ, ਚਾਹੇ ਬਠਿੰਡੇ ਮੰਗਾ ਲੇ, ਜਿੱਥੇ ਮਰਜ਼ੀ ਮੰਗਾ ਲੇ, ਪਹੁੰਚ ਫ੍ਰੀ ਹੈਗੀ।
ਜੀ। ਪਹੁੰਚ ਜਿਹੜਾ ਆਪਣੀ ਵੀਡੀਓ ਦੇਖ ਕੇ ਇਹ ਪੈਕੇਜ ਖਰੀਦੂਗਾ ਉਹਨੂੰ, ਤੇ ਇਹ ਪੈਕੇਜ ਦੇ ਵਿੱਚ ਐਡਜਸਟਮੈਂਟ ਹੋ ਜੂਗੀ ਜੇ ਥੋੜਾ ਸੋਫਾ ਬਦਲਣਾ ਹੈ ਕੋਈ ਕੁਛ
ਉਹ ਤਾਂ ਗਾਹਕ ਦੀ ਚੁਆਇਸ ਹੈ, ਜਿਵੇਂ ਗਾਹਕ ਕਹੂਗਾ ਉਵੇਂ ਕਰ ਦੂਗਾ। ਇਹ ਜੇ ਕਿਸੇ ਨੇ ਆਨਲਾਈਨ ਬੁੱਕ ਕਰਾਉਣਾ, ਹਜ਼ਾਰ ਰੁਪਈਆ ਦੇ ਕੇ ਆਨਲਾਈਨ ਬੁੱਕ ਹੋ ਜਾਊਗਾ।
ਜੀ। ਜੀ
ਹਜ਼ਾਰ ਬਾਕੀ ਪੇਮੈਂਟ ਤੁਸੀਂ ਪੰਤਾਲੀ ਹਜ਼ਾਰ ਰੁਪਈਆ ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ, ਤੁਸੀਂ ਤਸੱਲੀ ਕਰ ਲਈ ਲਾ ਕੇ ਸਮਾਨ, ਉਦੋਂ ਬਾਅਦ ਪੇਮੈਂਟ ਦੇਣੀ ਹੈ, ਜਦੋਂ ਤੁਹਾਡਾ ਮਨ ਖੁਸ਼ ਹੋ ਗਿਆ ਵੀ ਹਾਂ ਸਮਾਨ ਵਧੀਆ ਹੈਗਾ।
ਹਾਂ, ਕਈ ਵਾਰੀ ਕੀ ਹੁੰਦਾ ਕਿ ਕਈ ਬੰਦੇ ਕਹਿੰਦੇ ਆ ਜੀ, ਕਹਿਣਾ ਬਹੁਤ ਸੌਖਾ ਯਾਰ, ਵੈਸੇ ਕਿਰਤੀ ਲੋਕ ਆ ਇਹ, ਜ਼ਿੰਦਗੀ ਭਰ ਦੀ ਆ ਆਪਦੇ ਮਾਂ ਪਿਓ ਦੀ ਇੱਜ਼ਤ ਲਈ ਇੱਥੇ ਦੁਕਾਨਾਂ 'ਚ ਬੈਠੇ ਆ, ਕਹਿਣਾ ਬੜਾ ਸੌਖਾ ਕਿ ਐਂ ਕਰ ਦਿੰਦੇ ਜਿਉਂ ਕਰ ਦਿੰਦੇ ਆ, ਪਰ ਫਿਰ ਇਹ ਗੱਲ ਵੀ ਬਹੁਤ ਵੱਡੀ ਆਖੀ ਆ ਕਿ ਬਾਈ ਜੇ ਤੁਹਾਨੂੰ ਸਮਾਨ ਪਸੰਦ ਨਾ ਆਇਆ ਤਾਂ ਵਾਪਸ ਕਰ ਦਿਓ।
ਹਾਂਜੀ ਹਾਂਜੀ ਵਾਪਸ ਕਰ ਦਿਓ।
ਹੈਂ, ਇਹ ਬਹੁਤ ਵੱਡੀ ਗੱਲ ਆ ਯਾਰ। ਠੀਕ ਆ, ਦੁਕਾਨਦਾਰਾਂ ਤੇ ਦੂਰੋਂ ਬੈਠੇ ਕਮੈਂਟ ਕਰਨਾ ਬਹੁਤ ਸੌਖਾ, ਪਰ ਮਾਲਕ ਦੀ ਕਿਰਪਾ ਨਾਲ ਬਹੁਤ।
ਹਾਂਜੀ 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 ਆਪਾਂ ਉੱਥੋਂ ਮੰਗਿਆ ਵੀ ਕੀ ਹੈ ਹਜ਼ਾਰ ਰੁਪਏ, ਉਹਦੇ ਵਿੱਚ ਕੀ ਹੁੰਦਾ, ਕਈ ਵਾਰ ਗਾਹਕ ਫਰਾਡ ਜਿਹਾ ਹੁੰਦਾ ਹੈਗਾ, ਦਿੱਕਤ ਆ ਜਾਂਦੀ ਹੈ, ਉਹ ਹਜ਼ਾਰ ਰੁਪਏ ਪਾਉਂਦਾ ਉਹ ਪਾਉਂਦਾ ਜਿਹਨੇ ਲੈਣਾ ਹੈਗਾ।
ਹੂੰ ਹਾਂ
ਹਜ਼ਾਰ ਰੁਪਏ ਦੇ ਤੁਹਾਡੇ ਘਰੇ ਸਮਾਨ ਭੇਜ ਦਾਂਗੇ, ਤੁਹਾਡੇ ਘਰੇ ਸਮਾਨ ਜਦੋਂ ਉਤਰ ਗਿਆ ਤਸੱਲੀ ਕਰਕੇ ਤੁਸੀਂ ਫਿਰ ਪੈਸੇ ਦੇਣੇ ਨੇ।
ਠੀਕ ਆ ਬਾਈ। ਤੇ ਜਿਹੜਾ ਇਹ ਆ ਸਮਾਨ ਆਪਾਂ ਦੇਵਾਂਗੇ, ਇਹਦੀ ਵੈਸੇ ਕੀ ਤਸੱਲੀ ਰਹਿੰਦੀ ਹੈ ਇੱਕ ਗਾਹਕ ਨੂੰ, ਬੈੱਡ ਦੀ ਕੀ ਤਸੱਲੀ ਦੇਵਾਂਗੇ ਜੀ?
ਸਾਰਾ ਉੱਨੀ ਐਮ ਐਮ ਦੇ ਵਿੱਚ ਬਣਿਆ ਹੁੰਦਾ ਜੀ, ਸਾਰਾ ਵਧੀਆ ਬੋਰਡ ਬਣਿਆ, ਤੁਸੀਂ ਦੇਖੋ ਕਿੰਨਾ ਟੌਪ ਦਾ ਬੈੱਡ ਬਣਿਆ ਹੈਗਾ ਜੀ।
ਹਾਂ ਜੀ।
ਹਰੇਕ ਤਰ੍ਹਾਂ ਦਾ। ਗੱਦੇ ਦੀ ਪੰਜ ਸਾਲ ਦੀ ਗਾਰੰਟੀ ਹੈ, ਬੈੱਡ ਦੀ ਪੰਜ ਸਾਲ ਦੀ ਗਾਰੰਟੀ ਹੈ, ਅਲਮਾਰੀ ਨੂੰ ਘੁਣਾ ਲੱਗਣ ਦੀ ਪੰਜ ਸਾਲ ਦੀ ਗਾਰੰਟੀ ਹੈ ਜੀ।
ਨਹੀਂ, ਗੱਦੇ ਦੀ ਕੀ ਗਾਰੰਟੀ ਹੈ, ਕੀ ਹੋ ਗਿਆ ਗੱਦੇ ਨੂੰ?
ਜੇ ਗੱਦਾ ਦਬ ਜੇ ਜੀ, ਪੰਜ ਸਾਲ ਦੀ ਗਾਰੰਟੀ ਹੈ ਇਹਦੀ।
ਅੱਛਾ, ਇਹਦਾ ਸਾਈਜ਼ ਘਟ ਗਿਆ।
ਹਾਂਜੀ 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 ਹਾਂਜੀ
ਤੇ ਬੈੱਡ ਨੂੰ ਕੀ ਹੋ ਗਿਆ ਤਾਂ ਪੰਜ ਸਾਲ ਚ?
ਬੈੱਡ ਨੂੰ ਜੇ ਘੁਣਾ ਲੱਗ ਜੇ ਜੀ, ਹੋਰ ਤਾਂ ਇਹਨੂੰ ਕੀ ਹੋਣਾ ਹੁੰਦਾ ਜੀ।
ਤੇ ਆਹ ਅਲਮਾਰੀ ਇਹਦਾ
ਅਲਮਾਰੀ ਨੂੰ ਵੀ ਘੁਣਾ ਲੱਗਣ ਦੀ ਪੰਜ ਸਾਲ ਦੀ ਗਾਰੰਟੀ ਹੈ ਜੀ।
ਤੇ ਜੇ ਫੁੱਲ ਗਈ?
ਜੇ ਫੁੱਲ ਗਈ ਤਾਂ ਵੀ ਵਾਪਸ ਕਰ ਦਾਂਗੇ, ਨਵੀਂ ਦੇ ਦਾਂਗੇ ਬਦਲ ਕੇ ਜੀ।
ਅੱਛਾ, ਜੇ ਫੁੱਲ ਗਈ ਹੈ, ਅੱਛਾ ਫਿਰ ਤਾਂ ਯਾਰ ਮਜ਼ਬੂਤ, ਮਤਲਬ ਕਾਹਦੀ ਬਣੀ ਵੀ ਆ ਇਹ?
ਜੇ ਫੁੱਲ ਜੇ ਜੀ। ਉੱਨੀ ਐਮ ਐਮ ਬੋਰਡ ਦੀ ਬਣੀ ਹੋਈ ਹੈ ਸਾਰੀ ਜੀ।
ਅੱਛਾ, ਬੋਰਡ ਦੀ ਬਣੀ ਹੈ। ਜੇ ਫੁੱਲ ਗਈ, ਘੁਣਾ ਲੱਗ ਗਿਆ ਤਾਂ ਬਾਈ ਹੁਣਾਂ ਦੇ ਸੈੱਟ ਜੋ ਇਹਨਾਂ ਤੋਂ ਵਾਪਸ ਲੈ ਜਾਓ।
ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਆ ਆ ਤਾਂ ਹੋ ਗਈਆਂ ਛੋਟੀਆਂ ਜਿਹੜੀ,
ਹਾਂਜੀ ਹਾਂਜੀ ਇਹਦਾ ਪੈਕੇਜ ਵਾਲੀਆਂ ਹੋ ਗਈਆਂ ਜਿਹੜੇ ਪੈਕੇਜ ਵਿੱਚ ਆਉਂਦੀਆਂ ਨੇ ਜੀ।
ਤੇ ਆ ਵੱਡੀਆਂ ਵੱਡੀ ਇਹ ਉਦਾਂ ਜੇ ਕਿਸੇ ਨੇ ਕੱਲੀ ਲੈਣੀ ਆ ਕਿੰਨੇ ਦੀ ਦੇਵੋਗੇ?
ਆਹ ਵੱਡੇ ਸਾਈਜ਼ ਹੋ ਗਏ ਜੀ। ਜਿਵੇਂ ਅਠਾਰਾਂ ਹਜ਼ਾਰ ਰੁਪਏ ਦੀ ਅਲਮਾਰੀ ਹੈ ਜੀ, ਪੰਜ ਹਜ਼ਾਰ ਦੀ ਥੋੜੀ ਪੁਰਾਣੀ ਕੱਟ ਦਾਂਗੇ ਚੋਂ।
ਅੱਛਾ, ਤੇਰਾਂ ਹਜ਼ਾਰ ਰੁਪਏ ਦੀ ਪੁਰਾਣੀ ਅਲਮਾਰੀ ਕੱਟ ਕੇ ਤੇਰਾਂ ਹਜ਼ਾਰ ਰੁਪਏ ਦੀ ਆਹ ਅੱਡੀ ਅਲਮਾਰੀ ਬੰਦਾ ਲਿਜਾ ਸਕਦਾ।
ਹਾਂਜੀ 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 ਹਾਂਜੀ
ਠੀਕ ਆ। ਚੌੜੀ ਅਲਮਾਰੀ ਆ ਮੰਨ ਲਓ, ਹਾਂ, ਆਮ ਘਰ ਨੂੰ ਆਮ ਖੇਤ ਨੂੰ ਇੰਨੀ ਚੌੜੀ ਪਹੀ ਜਾਂਦੀ ਹੁੰਦੀ ਆ ਜਿੱਡੀ ਚੌੜੀ ਇਹ ਅਲਮਾਰੀ ਆ।
ਲੋਕ।
ਲੈ ਵੀ ਆਹ ਆ ਆ ਗਿਆ ਆਨੰਦ ਮੰਨ ਲਓ।
ਹਾਂਜੀ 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 ਹਾਂਜੀ
ਇੱਥੇ ਵੀ ਬਹੁਤ ਮਾਲ ਪਿਆ, ਕਹਿ ਕਹਿ ਸਕਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਮੁੱਢ 'ਚ ਵੀ ਸ਼ੋਰੂਮ ਪੰਜਾਬ ਦੇ ਵੱਡੇ ਸ਼ੋਰੂਮਾਂ ਦੇ ਵਿੱਚੋਂ ਇੱਕ ਹੈ, ਜਿੱਥੇ ਮਾਲ ਸਸਤਾ ਵੀ ਬਹੁਤ ਆ ਤੇ ਬੰਦਾ ਵੀ ਦਿਲਦਾਰ ਆ, ਐ ਨਹੀਂ ਗਰੰਟੀਆਂ ਗਰੰਟੀਆਂ ਵੀ ਵੱਡੀਆਂ ਹੀ ਦੇਈ ਤੁਰਿਆ ਜਾਂਦਾ। ਤੁਸੀਂ ਪਿੱਛੇ ਵੀਡੀਓ ਚੈੱਕ ਕਰਕੇ ਹਟਿਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਮਾੜੇ ਜਿਹੇ ਸੋਫੇ ਦਿਖਾ ਲਿਆ ਸੱਜਣਾ। ਹੁਣ ਮੈਨੂੰ ਆਉਂ ਦੱਸ ਬਲਰਾਜ ਵੀ ਆਹ ਸੋਫਿਆਂ ਦਾ ਕੋਈ ਰੇਟ ਰੂਟ ਵੀ ਸਾਨੂੰ ਜਾਣਕਾਰੀ ਦੇ ਦੇਗਾ ਰੇਟ?
ਹਾਂਜੀ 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 ਜਿਵੇਂ ਆਪਣੇ ਕੋਲ ਆ ਕਾਰਨਰ ਸੋਫਾ ਹੈ ਜੀ।
ਆਹਾ, ਹਾਂ, ਆਹ ਇੱਧਰ ਦੀ ਪ੍ਰੀਤ
ਹਾਂਜੀ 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 ਇਹ ਸੈਂਤੀ ਹਜ਼ਾਰ ਸੈਂਤੀ ਹਜ਼ਾਰ ਰੁਪਏ ਰੇਟ ਆਪਣਾ ਦਾ ਸੋਫੇ ਦਾ ਜੀ।
ਲੈ ਆਹ ਵਿਖਾਓ ਪ੍ਰੀਤ, ਲੈ ਸੈਂਤੀ ਹਜ਼ਾਰ ਦਾ ਸੋਫਾ, ਤੇ ਜੇ ਤਾਂ ਸੋਫਾ ਬਲਰਾਜ ਤੋਂ ਹੀ ਲਿਆ ਵਾ ਤੇ ਉਹ ਕੱਟਿਆ ਜਾਊ ਵੀ ਉਹ, ਹਾਂ,
ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ। ਜਿਹੜਾ ਮੈਥੋਂ ਕੱਟ ਲੈਤਾ ਹੋਇਆ ਜੀ ਫਿਰ ਤਾਂ ਕੱਟਿਆ ਜਾਊਗਾ ਸਾਢੇ ਅਠਾਰਾਂ ਹਜ਼ਾਰ ਦਾ ਅੱਧ ਚ।
ਅੱਧ ਚ।
ਜੇ ਲੈਤਾ ਹੈ ਬਾਜ਼ਾਰ ਦਾ ਤਾਂ ਕੱਟਿਆ ਜਾਊ ਪੰਜ ਹਜ਼ਾਰ ਦਾ,
ਇਹ ਸੈਂਤੀ ਦਾ ਕਿਹਾ, ਮਤਲਬ ਪੁਰਾਣਾ ਸੋਫਾ ਤਾਂ ਘਰੇ ਹੁੰਦਾ ਹੀ ਆ, ਮਤਲਬ ਬੱਤੀ ਚ ਤੁਸੀਂ ਇਹਨੂੰ।
ਬੱਤੀ ਚ ਰਹਿ ਜਾਊਗਾ ਜੀ। ਇਹਦੇ ਵਿੱਚ ਇਸ ਤਰ੍ਹਾਂ ਰੰਗ ਮਿਲ ਜਾਣਗੇ। ਆਹ ਵੀ ਸੈਂਤੀ ਹਜ਼ਾਰ ਦਾ ਜੀ,
ਆਹਾ ਹਾ ਹਾ, ਆਹ ਦੇਖੋ ਆਨੰਦ ਮੰਗਲ ਓਏ, ਆਹਾ ਆਹਾ ਆਹਾ, ਆਹ ਕਰ ਗੱਲਬਾਤ।
ਬੁਲਬੁਲ ਦਾ ਬੱਚਾ ਜੀ। ਹਾਂਜੀ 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 ਹਾਂਜੀ
ਹੂੰ, ਆ ਵੀ ਇੰਨੇ ਦਾ ਮਿਲ ਜੂਗਾ, ਇਹ ਵੀ ਇੰਨੇ ਦਾ ਮਿਲ ਜੂਗਾ।
ਹਾਂਜੀ ਹਾਂਜੀ ਇਹ ਵੀ ਇੰਨੇ ਦਾ ਮਿਲ ਜੂਗਾ ਜੀ।
ਸੱਜਣੋ ਸਨੈਪਚੈਟ ਤੇ ਫਾਲੋ ਕਰ ਲਓ ਮੈਨੂੰ, ਸਨੈਪਚੈਟ ਤੇ ਨਾਲ ਦੀ ਨਾਲ ਮਨਜਿੰਦਰ ਵੀਡੀਓ ਪਾਈ ਜਾਂਦਾ। ਤੇ ਆਹ ਦੱਸੋ ਕਿੰਨੇ ਦਾ ਦੇਵੋਗੇ? ਆਹ ਮੈਨੂੰ ਜ਼ਿਆਦਾ ਪਸੰਦ ਆਇਆ।
ਇਹ ਵੀ ਤੁਹਾਨੂੰ ਸੈਂਤੀ ਹਜ਼ਾਰ ਚ ਹੀ ਦੇ ਦਾਂਗੇ ਜੀ।
ਚੱਕ, ਇਹ ਸੈਂਤੀ ਮਤਲਬ ਬੱਤੀ ਦਾ ਹੀ ਦੇ ਦਿਓਗੇ।
ਬੱਤੀ ਹਜ਼ਾਰ ਜੀ, ਪੰਜ ਹਜ਼ਾਰ ਦਾ ਪੁਰਾਣਾ ਕੱਟ ਕੇ ਬੱਤੀ ਹਜ਼ਾਰ ਦਾ ਰਹਿ ਜੂਗਾ ਜੀ।
ਪੰਜ ਹਜ਼ਾਰ ਦਾ ਜੇ ਤੁਹਾਡੇ ਘਰੇ ਕੋਈ ਵੀ ਸੋਫਾ ਪਿਆ ਉਹ ਕਟਾਓ ਤੇ ਆਹ ਬੱਤੀ ਹਜ਼ਾਰ ਰੁਪਏ ਦਾ ਬਹਿ ਜਾਓ, ਲੈ ਜਾਓ, ਗੱਲਬਾਤ ਬਣ ਗਈ।
ਹਾਂਜੀ ਹਾਂਜੀ ਹਾਂਜੀ
ਇਹਦੇ ਉੱਤੇ ਸ਼ੀਸ਼ਾ ਧਰ ਕੇ ਦਿਓਗੇ?
ਹਾਂ, ਸ਼ੀਸ਼ਾ ਧਰ ਕੇ ਦੇਵਾਂਗੇ ਜੀ।
ਸ਼ੀਸ਼ਾ ਧਰ ਕੇ ਦਿਓਗੇ। ਹੋਰ ਥੋੜਾ ਯਾਰ ਕੋਈ ਹੋ ਕੇ ਤਾਂ ਹੋਰ ਇਹਦਾ ਰੇਟ ਦੱਸ ਫਿਰ, ਇਹਦਾ ਕੀ ਗੱਲ ਬਣੂਗੀ?
ਹਾਂਜੀ ਹਾਂਜੀ ਹਾਂਜੀ
ਆਹ ਗੱਲਬਾਤ ਵੱਡੀ ਆ ਥੋੜੀ ਜਿਹੀ।
ਇਹ ਪਝੱਤਰ ਹਜ਼ਾਰ ਰੁਪਏ ਸੋਫਾ ਜੀ।
ਹਾਂ,
ਇਹ ਜੋ ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਜਾਊਗਾ, ਸੱਤਰ ਹਜ਼ਾਰ ਰਹਿ ਗਿਆ।
ਸੱਤਰ।
ਮੰਨ ਲਓ ਤੁਸੀਂ ਦੋ ਸਾਲ ਵਰਤ ਕੇ ਦੁਬਾਰੇ ਇਹ ਚੇਂਜ ਕਰਾਉਣਾ ਹੈਗਾ ਤਾਂ ਤੁਹਾਡਾ ਪੈਂਤੀ ਹਜ਼ਾਰ ਦਾ ਵਾਪਸ ਹੋ ਜਾਊਗਾ।
ਹੂੰ ਹੂੰ ਇਹ ਪੈਂਤੀ ਹਜ਼ਾਰ ਰੁਪਏ ਦਾ, ਪੈਂਤੀ ਤਾਂ ਮਤਲਬ ਜਮਾ ਹੀ ਪਿਆ ਨਾ।
ਹਾਂਜੀ, ਪੈਂਤੀ ਜਮ੍ਹਾਂ ਪਿਆ ਅਗਲੇ ਦਾ, ਪੈਂਤੀ ਅਗਲੇ ਦਾ ਜਮ੍ਹਾਂ ਪਿਆ ਜੀ,
ਹਾਂ, ਅਸਲ ਦੇ ਵਿੱਚ ਖਰਚਾ ਤੁਹਾਡਾ ਪੈਂਤੀ ਹੋਇਆ, ਪੈਂਤੀ ਹਜ਼ਾਰ ਤਾਂ ਤੁਹਾਡਾ ਜਮਾ ਹੀ ਪਿਆ ਜਿਹੜਾ ਅਗਲੀ ਵਾਰ ਤੁਹਾਡਾ ਕੱਟਿਆ ਜਾਣਾ ਗਾਹਾਂ ਵਾਲੇ।
ਕੱਟਿਆ ਜਾਣਾ ਹੈਗਾ।
ਹਾਂ, ਜੇ ਗਾਂ ਨੂੰ ਇਹਨਾਂ ਤੋਂ ਤੁਸੀਂ ਸੱਤਰ ਦੀ ਚੀਜ਼ ਲੈਂਦੇ ਆ ਤਾਂ ਮਤਲਬ ਉਹ ਪੈਂਤੀ ਤੋਂ ਕੋਈ ਰਹਿ ਜਾਣੀ ਆ।
ਪੈਂਤੀ ਦੀ ਰਹਿ ਜਾਣੀ ਹੈ ਜੀ।
ਹਾਂ, ਤੁਹਾਡਾ ਹਿੱਸਾ ਦੁਕਾਨ ਦੇ ਵਿੱਚ ਪੈ ਜਾਣਾ। ਉਧਰਲਾ ਉਹ ਉਦੋਂ ਵੀ ਮਹਿੰਗਾ ਲੱਗਦਾ ਪੂਰਾ ਮੈਨੂੰ।
ਬਸ ਉਹ ਵੀ ਇਹੋ ਜਿਹੇ ਰੇਟ ਦੇ ਸੱਤਰ ਹਜ਼ਾਰ ਦਾ ਜੀ।
ਲੈ ਆਹ ਵੀ ਚੰਗਾ, ਮਤਲਬ ਆਹ ਉਦੋਂ ਵੀ ਚੰਗਾ ਲੱਗਦਾ ਮੈਨੂੰ, ਰੰਗ ਬੜੇ ਸੋਹਣੇ ਆ ਯਾਰ ਬਲਰਾਜ, ਜਿਹੜੀ ਗੱਲਬਾਤ ਆ।
ਹਾਂਜੀ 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 ਰੰਗ ਤਾਂ ਜਿੰਨੇ ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ, ਰੰਗਾਂ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ।
ਹਾਂ,
ਡਾਈਨਿੰਗ ਟੇਬਲ ਤੇ ਵੀ ਆਪਣੀ ਵੱਡੀ ਸਕੀਮ ਲਾਈ ਹੋਈ ਹੈ ਜੀ।
ਆ ਜਾਓ ਫਿਰ ਡਾਈਨਿੰਗ ਟੇਬਲ ਵਾਲੇ ਪਾਸੇ ਆ ਜਾਂਦੇ ਆ।
ਆਹ ਆ ਗਏ ਡਾਈਨਿੰਗ ਟੇਬਲ ਜੀ ਆਪਣੇ।
ਆ ਪਏ ਆ। ਹਾਂ,
ਹਾਂਜੀ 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 ਜਿਵੇਂ ਡਾਈਨਿੰਗ ਟੇਬਲ ਹੈ ਜੀ, ਪੈਂਤੀ ਹਜ਼ਾਰ ਤੋਂ ਆਪਣੇ ਕੋਲ ਸ਼ੁਰੂ ਹੋ ਜਾਂਦਾ ਜੀ, ਪੈਂਤੀ ਹਜ਼ਾਰ ਦਾ, ਚਾਲੀ ਹਜ਼ਾਰ ਦਾ, ਪੰਤਾਲੀ ਹਜ਼ਾਰ ਦਾ, ਜਿਹੋ ਜਿਹਾ ਮਰਜ਼ੀ ਲੈ ਲਓ ਜੀ। ਇਹ ਚੋਂ ਤੁਹਾਡਾ ਪੁਰਾਣਾ ਡਾਈਨਿੰਗ ਟੇਬਲ ਦਸ ਹਜ਼ਾਰ ਦਾ ਕੱਟ ਦਾਂਗੇ ਜੀ।
ਪੁਰਾਣਾ ਡਾਈਨਿੰਗ ਟੇਬਲ ਦਸ ਹਜ਼ਾਰ ਰੁਪਏ ਦਾ ਕੱਟ ਕੇ ਪੱਚੀ ਦਾ ਰਹਿ ਗਿਆ,
ਹਾਂਜੀ, ਜੇ ਪੈਂਤੀ ਹਜ਼ਾਰ ਲਓਗੇ ਤਾਂ ਦਸ ਦਾ ਕੱਟ ਕੇ ਪੱਚੀ ਦਾ ਰਹਿ ਗਿਆ।
ਪੱਚੀ ਦਾ ਰਹਿ ਗਿਆ। ਤੇ ਕੁਰਸੀਆਂ ਦੇਖ ਲਓ ਇਹੋ ਜਿਹੀਆਂ, ਮੈਨੂੰ ਪਤਾ ਵੀ ਕੈਪਟਨ ਅਮਰਿੰਦਰ ਸਿੰਘ ਦੇ ਘਰੇ ਆ ਜਾਂ ਤੁਹਾਡੇ ਘਰੇ ਹੋਣਗੀਆਂ ਅੱਜ ਤੋਂ ਬਾਅਦ। ਹੈਂ, ਆ ਕੁਰਸੀਆਂ ਤਾਂ ਦੇਖੋ ਯਾਰ, ਗੱਲਬਾਤ ਬਣੀ ਪਈ ਆ।
ਹਾਂਜੀ ਹਾਂਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਨੇ, ਸਾਰੀਆਂ ਕਢਾਈ ਵਾਲੀਆਂ ਕੁਰਸੀਆਂ ਨੇਗੀਆਂ।
ਨਹੀਂ, ਇਹ ਤਾਂ ਹੋ ਗਿਆ ਪੈਂਤੀ ਵਾਲਾ। ਚੱਲ ਜੇ ਮੇਰੇ ਵਰਗੇ ਨੇ ਭੋਰਾ ਘੱਟ ਪੈਸੇ ਖਰਚਣੇ ਹੁੰਦੇ ਆ।
ਪੈਂਤੀ ਤੋਂ ਸ਼ੁਰੂ ਹੁੰਦਾ ਜੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ।
ਹਾਂ,
ਜਿਵੇਂ ਇਸ ਤਰ੍ਹਾਂ ਮਾਰਬਲ ਵਾਲੇ ਆ ਜਾਂਦੇ ਨੇ ਜੀ, ਆਹ ਗ੍ਰੇਨਾਈਟ ਵਾਲੇ ਆ ਜਾਂਦੇ ਨੇ, ਇਸ ਤਰ੍ਹਾਂ ਗ੍ਰੇਨਾਈਟ ਵਾਲਾ ਨਾ ਡਾਰਕ ਰੰਗ ਲੈਣੇ ਨੇ ਜੀ ਅਸੀਂ, ਇਸ ਤਰ੍ਹਾਂ ਗ੍ਰੇਨਾਈਟ ਚ ਆ ਜਾਂਦੇ ਨੇ।
ਹੂੰ ਹੂੰ
ਤੁਹਾਨੂੰ ਇਹ ਪੰਜਾਬ 'ਚ ਕਿਸੇ ਤੋਂ ਮਿਲਣਾ ਨਹੀਂ ਗ੍ਰੇਨਾਈਟ ਵਾਲਾ ਇਸ ਤਰ੍ਹਾਂ ਦੀ ਵੈਰਾਈਟੀ, ਇਹ ਆਪਾਂ ਆਪਦੀ ਤਿਆਰ ਕਰਾਉਣੇ ਆਂਗੇ।
ਅੱਛਾ,
ਗ੍ਰੇਨਾਈਟ ਵੀ ਮਕਰਾਣੇ ਤੋਂ ਲੈ ਕੇ ਆਪਦਾ ਆਪਦਾ ਕਟਵਾ ਕੇ ਆਪਦਾ ਸੈਟਿੰਗ ਕਰਾਉਣੇ ਸਾਰੀ।
ਤੇ ਇਹ ਇਹ ਗ੍ਰੇਡ ਵਾਲਾ ਸਣੇ ਇਹਦੇ ਪੱਥਰ, ਮਤਲਬ ਕਈ ਵਾਰੀ ਬੰਦਾ ਕਹਿੰਦਾ ਯਾਰ ਪੱਥਰ ਦੇ ਪੈਸੇ ਅਸੀਂ ਅੱਡ ਲੈਣੇ ਆ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਜਿਹੜਾ ਤੁਹਾਨੂੰ ਆਹ ਰੇਟ ਦਿੱਤਾ ਹੈਗਾ, ਇਹ ਪੈਂਤੀ ਹਜ਼ਾਰ ਦਾ ਸੋਫਾ ਹੈ ਸਣੇ ਮਾਰਬਲ।
ਇਹ ਸੋਫਾ ਨਹੀਂ ਗਾ, ਇਹ ਡਾਈਨਿੰਗ ਟੇਬਲ ਆ, ਉਲਝ ਜਾਂਦਾ ਸਾਡਾ ਬੰਦਾ।
ਹਾਂ, ਡਾਈਨਿੰਗ ਟੇਬਲ, ਸੌਰੀ। ਹਾਂਜੀ ਹਾਂਜੀ ਹਾਂਜੀ, ਇਹ ਪੈਂਤੀ ਹਜ਼ਾਰ ਦਾ ਡਾਈਨਿੰਗ ਟੇਬਲ ਹੈ ਜੀ, ਇਹ ਚੋਂ ਦਸ ਹਜ਼ਾਰ ਰੁਪਏ ਦਾ ਪੁਰਾਣਾ ਕੱਟ ਦਾਂਗੇ।
ਹਾਂ ਹਾਂ, ਆ ਸਣੇ ਪੱਥਰ ਪੁੱਥਰਾਂ, ਪੱਥਰ ਪੁੱਥਰ ਕੁਛ ਨਹੀਂ, ਅਸੀਂ ਹੋਰ ਕੋਈ ਪੈਸਾ ਨਹੀਂ ਦੇਣਾ।
ਹਾਂਜੀ ਹਾਂਜੀ, ਸਭ ਵਿੱਚ ਹੀ ਹੈ ਜੀ।
ਹਾਂ, ਤੇ ਆਹ ਦੱਸ ਯਾਰ ਇਹਦੇ ਕਿੰਨੇ ਪੈਸੇ ਲਓਗੇ ਇਹਦੇ?
ਇਹ ਪੰਤਾਲੀ ਹਜ਼ਾਰ ਰੁਪਏ ਦਾ ਜੀ।
ਕੁਰਸੀ ਕਰਸੀ ਦੀ ਗੱਲਬਾਤ ਆ ਪ੍ਰੀਤ ਪੂਰੀ ਹੈਂ। ਤੇ ਜੇ ਇਹ ਇਹਦੀ ਵੀ ਸਕੀਮ ਹੋਈ ਆ ਵੀ ਜੇ ਵਾਪਸ ਕਰਨਾ ਹੋਵੇ,
ਹਾਂਜੀ, ਡਾਈਨਿੰਗ ਟੇਬਲ ਦਸ ਹਜ਼ਾਰ ਦਾ ਪੁਰਾਣਾ ਕੱਟਿਆ ਜਾਊਗਾ ਜੀ।
ਤੇ ਜੇ ਮੰਨ ਲਓ ਇਹੀ ਮੋੜਨਾ ਹੋਵੇ ਤੈਨੂੰ,
ਇਹੀ ਮੋੜਨਾ, ਅੱਧ ਮੁੱਲ 'ਚ ਇਹ ਮੋੜ ਦਾਂਗੇ ਜੀ।
ਜਾ ਇਹ ਪੈਸੇ ਮੋੜਨ ਵਾਲੀ ਚੀਜ਼ ਹੁੰਦੀ ਨਹੀਂ ਗੀ। ਹੁਣ ਇਹ ਵੀਡੀਓ ਚੱਲਦੀ ਕਰਕੇ ਕਹਿ ਬੈਠਾ ਮੈਨੂੰ, ਦੇਖ ਲੈ ਕੱਟ ਦਿਆਂਗੇ।
ਨਹੀਂ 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 ਨਹੀਂ, ਕੋਈ ਗੱਲ ਨਹੀਂ ਜੀ, ਤੁਸੀਂ ਦੋ ਸਾਲ ਵਰਤੋ, ਤਿੰਨ ਸਾਲ ਵਰਤੋ, ਤੁਸੀਂ ਮੰਨ ਲਓ ਤੁਸੀਂ ਵਾਪਸ ਕਰਨਾ ਅੱਧ ਮੁੱਲ ਜਦੋਂ ਮਰਜ਼ੀ ਵਾਪਸ ਦੇ ਜਾਓ ਜੀ।
ਹਾਂ, ਇਹ ਕਹਿ ਬੈਠਾ ਮੈਨੂੰ ਪਤਾ, ਹੁਣ ਇਹ ਕਹਿ ਬੈਠਾ ਵੀਡੀਓ ਨਹੀਂ ਕੱਟਣੀ, ਇਹ ਚੱਲਦੀ ਐਂ ਚੱਲਦੀ ਰਹਿਣ ਦੇਣੀ ਐ ਇਹਨੇ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਪਰ ਹਾਂ ਜਿਹੜੀ ਗੱਲ ਕਹਿ ਬੈਠਾ ਮੁੱਕਰਦਾ ਹੈ ਨਹੀਂਗਾ, ਮੁੱਕਰਦਾ ਹਾਂ ਪੂਰੀ ਕਰੂਗਾ ਬੰਦਾ, ਘੈਂਟ ਆ।
ਨਹੀਂ ਨਹੀਂ, ਮੁੱਕਰਦੇ ਨਹੀਂ, ਉਹ ਜਿਹੜੀ ਗੱਲ ਕਹੀ ਤੀ ਉਹ ਪੂਰੀ ਕਰਾਂਗੇ ਜੀ।
ਮੰਨ ਲਓ ਜੇ ਕਿਸੇ ਵੀ ਬੰਦੇ ਨੇ ਸੱਜਣ ਕੋਈ ਹੋਰ ਤਾਂ ਨਹੀਂ ਕੋਈ ਚੀਜ਼ ਦਿਖਾਉਣ ਵਾਲੀ, ਉਹ ਬੈੱਡ ਦਿਖਾ ਦਈਏ।
ਉਹ ਦੇਖੋ ਬੈੱਡ ਪਏ ਨੇ ਆਪਣੇ ਕੋਲ, ਲਗਜ਼ਰੀ ਲਗਜ਼ਰੀ ਬੈੱਡ ਪਏ ਨੇ ਜੀ, ਜਿੱਡੀ ਦੂਰ ਤੱਕ ਨਿਗਾਹ ਜਾਈਏ ਓਡੀ ਦੂਰ ਤੱਕ ਹੀ ਮਾਲ ਪਿਆ ਜੀ, ਸਟਾਕ ਦੀ ਕੋਈ ਕਮੀ ਨਹੀਂ ਹੈਗੀ।
ਆਹ ਸੇ ਲੈ
ਆਹ ਦੇਖੋ ਪੀੜਾ ਆਪਾਂ ਤਿਆਰ ਕਰਾਉਣਾ ਟਾਹਲੀ ਦਾ ਜੀ, ਤੁਹਾਨੂੰ ਆਮ ਇਹ ਦੇਖਣ ਨੂੰ ਕਿਸੇ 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 ਦੁਕਾਨ ਤੇ ਮਿਲੂਗਾ।
ਸਟਾਕ। ਹੂੰ ਹਾਂ
ਪੀੜਾ ਦੇਖੋ ਕਿੰਨਾ ਕਢਾਈ ਵਾਲਾ, ਕਿੰਨਾ ਸ਼ਾਨਦਾਰ ਤਿਆਰ ਕੀਤਾ ਹੈ ਜੀ।
ਹਾਂ,
ਪੰਦਰਾਂ ਹਜ਼ਾਰ ਰੁਪਏ ਦਾ ਪੀੜਾ ਜੀ ਇਹ।
ਪੰਦਰਾਂ ਹਜ਼ਾਰ ਰੁਪਏ ਦਾ ਪੀੜਾ ਸੈੱਟ ਹੈ,
ਜੇ ਜੇ ਤੁਸੀਂ ਸੋਫਾ ਕਟਾਉਣਾ ਪੰਜ ਹਜ਼ਾਰ ਦਾ ਸੋਫਾ ਕੱਟ ਦਾਂਗੇ,
ਦਸ ਦਾ ਰਹਿ ਗਿਆ।
ਦਸ ਦਾ ਰਹਿ ਗਿਆ ਜੀ।
ਤੇ ਦਸ ਦਾ ਤੇ ਟੇਬਲ ਇਹਦੇ ਨਾਲ ਦਿਓਗੇ?
ਨਹੀਂ, ਇਹ ਇਕੱਲਾ ਪੀੜਾ ਸੈੱਟ ਹੀ ਹੁੰਦਾ ਪੰਜ ਕੁਰਸੀਆਂ ਵਾਲਾ।
ਇਹ ਪੀੜਾ ਪੀੜਾ ਸੈੱਟ ਹੀ।
ਹਾਂਜੀ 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 ਹਾਂਜੀ।
ਮੈਂ ਕਿਹਾ ਮੁੜ ਕੇ ਨਾ ਰੱਟਾ ਪੈਂਦਾ ਫਿਰ ਅਗਲਾ ਦਾ, ਯਾਰ ਟੇਬਲ ਨਹੀਂ ਦਿੰਦਾ।
ਨਹੀਂ ਨਹੀਂ, ਇਕੱਲਾ ਹੀ ਹੈ। ਹਾਂਜੀ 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 ਹਾਂਜੀ।
ਹੈਂ, ਇੱਧਰ ਦੇਖ, ਆਹ ਸੋ ਆਹ ਤਾਂ ਯਾਰ ਬੈੱਡ ਤਾਂ ਮਾੜੀ ਬੈਠਕ 'ਚ ਤਾਂ ਪੁੱਤ ਦਾ ਬੈੱਡ ਹੀ ਨਹੀਂ ਲੱਗਣਾ, ਆਹ ਏਡਾ ਚੌੜਾ।
ਆਹ ਕਿੰਨੇ ਕੁ ਦਾ ਦੇਵੋਗੇ?
ਇਹ ਉਨੱਤੀ ਹਜ਼ਾਰ ਰੁਪਏ ਦਾ ਬੈੱਡ ਹੈ ਜੀ, ਸੈਟੀਆਂ ਵਾਲਾ, ਨੌ ਫੁੱਟਾ ਬੈੱਡ ਹੈ ਜੀ।
ਹਾਂ ਹੂੰ
ਨਾਲ ਮੂਹਰੇ ਦੇਖੋ ਫਰੰਟ ਤੇ ਕਿੰਨਾ ਸੋਹਣਾ ਕੰਮ ਹੋਇਆ ਹੈਗਾ ਜੀ।
ਹੂੰ
ਤੇ ਏ ਕਲਾਸ ਬੈੱਡ ਹੈ, ਨੌ ਫੁੱਟਾ ਬੈੱਡ ਹੈ ਜੀ ਇਹ।
ਹੂੰ
ਉਨੱਤੀ ਹਜ਼ਾਰ ਦਾ, ਪੰਜ ਹਜ਼ਾਰ ਦਾ ਇਹ 'ਚੋਂ ਵੀ ਪੁਰਾਣਾ ਬੈੱਡ ਕੱਟ ਦਾਂਗੇ।
ਪੰਜ ਹਜ਼ਾਰ ਦਾ ਪੁਰਾਣਾ ਬੈੱਡ ਤੇ ਗੱਦੇ ਨਾਲ ਦਿਓਗੇ ਗੱਦੇ ਅੱਡ?
ਨਹੀਂ, ਗੱਦੇ ਅੱਡ ਨਹੀਂ ਜੀ, ਇਕੱਲੇ ਬੈੱਡ ਦਾ ਰੇਟ ਆ ਉਨੱਤੀ ਹਜ਼ਾਰ ਰੁਪਇਆ।
ਗੱਦੇ ਭਾਈ ਅੱਡ ਆ ਤੇ ਗੱਦੇ ਆਪਦੀ ਚੋਇਸ ਦੇ ਮੁਤਾਬਕ ਲੈ ਸਕਦੇ ਆ ਤੁਸੀਂ, ਮਹਿੰਗੇ ਲੈਣੇ ਆ ਸਸਤੇ ਲੈਣੇ, ਐਵੇਂ ਨਾ ਗੱਲਬਾਤ।
ਹਾਂਜੀ ਹਾਂਜੀ, ਜਿਹੋ ਜਿਹੇ ਤੁਸੀਂ ਲੈਣੇ ਉਹੋ ਜਿਹੇ ਮਿਲ ਜਾ। ਹਾਂਜੀ ਹਾਂਜੀ।
ਤੇ ਆ ਵੀ ਮੈਂ ਤੁਹਾਨੂੰ ਉਨੇ ਕੁ ਦਾ ਹੀ ਲੱਗਦਾ।
ਹਾਂ, ਇਹ ਵੀ ਉਨੱਤੀ ਹਜ਼ਾਰ ਦਾ ਜੀ।
ਅੱਛਾ ਇਧਰਲੇ ਤੇ ਐ ਇੱਧਰ ਆ ਪ੍ਰੀਤ ਘੁੰਮ ਕੇ ਆ, ਆਹ ਬੈੱਡ ਦੇਖੋ ਕਿੱਡੇ ਸੋਹਣੇ ਆ। ਆਹ ਦੱਸ ਬਾਈ ਬਲਰਾਜ, ਆਹਾ ਕਿਵੇਂ ਆ ਫਿਰ?
ਇਹ ਜਿਹੜਾ ਮਰਜ਼ੀ ਬੈੱਡ ਲੈ ਲਓ, ਉਨੱਤੀ ਉਨੱਤੀ ਹਜ਼ਾਰ ਦਾ ਜੀ। ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਜਾਊਗਾ, ਚੌਵੀ ਹਜ਼ਾਰ ਦਾ ਪਊਗਾ।
ਇਹ ਮੈਨੂੰ ਉਧਰ ਲੈਣੋਂ ਜ਼ਿਆਦਾ ਸੋਹਣੇ ਲੱਗਦੇ ਆ ਕਿ ਐਵੇਂ ਬਸ ਮੇਰਾ ਮਨ ਦਾ ਵਹਿਮ ਹੀ।
ਨਹੀਂ ਨਹੀਂ, ਸੋਹਣੇ ਸਾਰੇ ਨੇ, ਉਹ ਆਪਦੀ ਜਗ੍ਹਾ ਸੋਹਣੇ ਨੇ ਜੀ, ਆਪਦੀ ਜਗ੍ਹਾ ਸੋਹਣੇ ਨੇ।
ਹੂੰ ਅੱਛਾ, ਇਹ ਹੈ ਬੈੱਡ ਉਹੀ ਪੰਜ ਹਜ਼ਾਰ ਦਾ ਪੁਰਾਣਾ ਕੱਟ ਕੇ ਮਤਲਬ ਚੌਵੀ ਹਜ਼ਾਰ ਰੁਪਏ ਦਾ ਆਹ ਬੈੱਡ ਆ ਜਿਹੜਾ ਇਹ ਤੁਹਾਡੇ ਕਮਰੇ ਦੇ ਵਿੱਚ ਸਜ ਜਾਊਗਾ ਜਾ ਐਨ ਫਿੱਟ ਹੋ ਜਾਊਗਾ।
ਸੋ ਬੈੱਡ ਸਾਰੇ ਸੋਹਣੇ ਨੇ ਜੀ। ਹਾਂ ਹਾਂਜੀ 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 ਹਾਂਜੀ।
ਤੇ ਜਿਹੜਾ ਗੱਦਾ ਉਹ ਤੁਸੀਂ ਆਪਣੀ ਚੋਇਸ ਦਾ ਲੈ ਸਕਦੇ ਆ। ਮਿਲਦਾ ਗੱਦਾ ਵੀ ਇਹ ਬੰਦੇ ਕੋਲੋਂ ਕੁੱਲ ਤਰ੍ਹਾਂ ਦਾ ਹੈ। ਹੈਂ
ਗੱਦਾ ਆਪਣੇ ਕੋਲ ਸਾਰਾ ਸ਼ੁਰੂ ਛੇ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਚਾਲੀ ਹਜ਼ਾਰ ਤੱਕ ਦਾ ਗੱਦਾ ਪਿਆ।
ਹੂੰ
ਜਿਹੋ ਜਿਹਾ ਮਰਜ਼ੀ ਗੱਦਾ ਲੈ ਲਓ, ਜਿਹੋ ਜਿਹਾ ਮਰਜ਼ੀ ਸੋਫਾ ਲੈ ਲਓ, ਜਿਹੋ ਜਿਹਾ ਮਰਜ਼ੀ ਪੀੜ੍ਹਾ ਲੈ ਲਓ, ਸਟਾਕ ਦੀ ਕੋਈ ਕਮੀ ਨਹੀਂ ਹੈਗੀ।
ਸ਼ੋਰੂਮ ਸ਼ੋਰੂਮ ਇੰਨਾ ਵੱਡਾ ਮੈਥੋਂ ਸਾਰਾ ਨਹੀਂ ਦਿਖਾਇਆ ਜਾਣਾ, ਜੇ ਸਾਰਾ ਦਿਖਾਇਆ ਤਾਂ ਘੰਟੇ ਦੋ ਤਿੰਨਾਂ ਦੀ ਵੀਡੀਓ ਬਣ ਜੂ, ਹਨਾ।
ਹਾਂਜੀ ਹਾਂਜੀ ਹਾਂਜੀ
ਪਰ ਕੁੱਲ ਮਿਲਾ ਕੇ ਤੁਹਾਨੂੰ ਮੈਂ ਮੋਟੀਆਂ ਮੋਟੀਆਂ ਚੀਜ਼ਾਂ ਦਿਖਾ ਕੇ ਇਹ ਦੱਸਤਾ ਸੱਜਣੋ ਬਈ ਭਾਈ ਇਹ ਬੰਦੇ ਕੋਲੇ ਆਹ ਸਮਾਨ ਆ, ਰਾਏਕੋਟ ਦੇ ਵਿੱਚ ਆ, ਬੱਸ ਸਟੈਂਡ ਦੇ ਕੋਲੇ ਆ। ਫੋਨ ਨੰਬਰ ਤੁਹਾਡੀ ਸਕਰੀਨ ਤੇ ਆ। ਜੇ ਤੁਸੀਂ ਇਹ ਤੋਂ ਸਮਾਨ ਲੈ ਲਿਆ ਉਹ ਸਮਝ ਲਓ ਅੱਧ ਮੁੱਲ 'ਚ ਤਾਂ ਤੁਹਾਡੇ ਘਰੇ ਪਿਆ ਹੀ ਹੈ। ਜੇ ਮਨ ਮੁਨ ਅੱਕ ਜੇ ਬਦਲਣਾ ਹੋਵੇ ਅੱਧ ਮੁੱਲ 'ਚ ਇਹਨੂੰ ਘਟਾ ਸਕਦੇ ਆ ਜਿਹੜਾ ਇਹਦੇ ਤੋਂ ਖਰੀਦਿਆ ਹੋਇਆ ਸਮਾਨ।
ਹਾਂਜੀ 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 ਹਾਂਜੀ।
ਤੇ ਜਿਹੜਾ ਤੁਹਾਡੇ ਕੋਲੇ ਕਿਸੇ ਹੋਰ ਦਾ ਖਰੀਦਿਆ ਹੋਇਆ ਪੰਜ ਸੱਤ ਪੰਜ ਹਜ਼ਾਰ ਦਾ ਤਾਂ ਉਹ ਵੀ ਘੱਟ ਹੀ ਲੈਂਦਾ, ਪੰਜ ਹਜ਼ਾਰ ਦਾ ਤਾਂ ਉਹ ਵੀ ਘੱਟ ਹੀ ਲੈਂਦਾ।
ਪੰਜ ਹਜ਼ਾਰ ਦਾ ਉਹ ਵੀ ਕਰ ਦਿੰਦੇ ਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ ਆਪਣੇ ਸੱਜਣਾ ਦੇ ਨਾਲ ਤੇ ਬਾਈ ਹੁਣਾਂ ਨੂੰ ਲਾ ਲਿਓ ਫੋਨ। ਜੇ ਮਤਲਬ ਮੰਨ ਕੇ ਚਲੋ ਕੋਈ ਵੀ ਕਿਸੇ ਵੀ ਚੀਜ਼ ਨੂੰ ਤੁਹਾਨੂੰ ਪਸੰਦ ਆਉਂਦੀ ਉਹਦਾ ਸਕਰੀਨਸ਼ਾਟ ਤੁਸੀਂ ਭੇਜ ਸਕਦੇ ਆ ਵੀ ਭਾਈ ਆਹ ਚੀਜ਼ ਮੇਰੀ ਰਾਖਵੀਂ ਕਰ ਦੇ, ਦੋ ਹਜ਼ਾਰ ਤਿੰਨ ਹਜ਼ਾਰ ਰੁਪਈਆ ਐਡਵਾਂਸ ਪਾ
ਹਾਂਜੀ ਹਾਂਜੀ, ਹਜ਼ਾਰ ਰੁਪਇਆ ਆਨਲਾਈਨ ਪਾਓ, ਜਿਹੜੀ ਚੀਜ਼ ਤੁਹਾਡੇ ਪਸੰਦ ਆ ਘਰੇ ਭੇਜ ਦਾਂਗੇ, ਘਰੇ ਕਿਸੇ ਨੂੰ ਪੇਮੈਂਟ ਦੇਣੀ ਹੈਗੀ।
ਪਾ ਸਕਦੇ ਆ।
ਹਾਂਜੀ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਮੰਨ ਲਓ।